ਰੱਬਾ, ਕਹੇ ਜੇ ਮੋੜ ਤੇ ਲਿਆ ਕੇ ਖੜਾ ਕਰਤਾ। ਆਪਦੇ ਪਰਿਵਾਰ 'ਚ ਖੁਸ਼ ਸੀ, ਵਧੀਆ ਟਾਈਮ ਪਾਸ ਹੋਈ ਜਾਂਦਾ ਸੀ, ਕਿੱਥੋਂ ਕਿੱਥੇ ਲੈ ਆਂਦਾ। ਅੱਜ ਨਾ ਆਪਦੇ ਪਰਿਵਾਰ ਨੂੰ ਮਿਲ ਸਕਦਾ, ਚੋਰੀ ਛੁਪ ਕੇ ਮਿਲਦਾ, ਨਾ ਸਾਲਾ ਸਰਪੰਚ ਮਿਲਦਾ। ਜੇ ਉਹ ਮਿਲ ਜੇ ਤਾਂ ਇੱਕ ਪਾਸਾ ਹੋ ਜੇ, ਛੇਕੜ ਜੇਲ੍ਹ 'ਚ ਵਗ ਜਾ, ਕੋਈ ਕਿਨਾਰਾ ਤਾਂ ਹੋ ਜੇ। ਪਰ ਇਹੋ ਜਿਹੇ ਬੰਦਿਆਂ ਦਾ ਵੀ ਖਾਤਮਾ ਕਰਨਾ ਜ਼ਰੂਰੀ ਸੀ, ਨਹੀਂ ਤਾਂ ਇਹ ਮੇਰੇ ਵਰਗੇ ਗਰੀਬ ਪਤਾ ਨਹੀਂ ਕਿੰਨੇ ਕੁ ਮਾਂਜੇ ਜਾਣੇ ਸੀ। ਕੋਈ ਗੱਲ ਨਹੀਂ ਸਰਪੰਚਾ, ਜਿੰਨਾ ਚਿਰ ਮਰਜ਼ੀ ਲੁਕ ਲਾ, ਆਏਂਗਾ ਇੱਕ ਦਿਨ ਜਾੜ ਥੱਲੇ। ਫੋਨ ਉਹ ਵੀ ਨਵਾਂ ਹੀ ਨੰਬਰ, ਪੁੱਛਦੇ ਆ ਕੌਣ ਹੈ। ਹੈਲੋ, ਹਾਂਜੀ ਬਾਈ, ਕੌਣ? ਸਰਪੰਚ ਕਾ ਪ੍ਰਾਹੁਣਾ? ਹਾਂ ਬਾਈ, ਦੱਸੋ। ਸਰਪੰਚ? ਅੱਛਾ, ਤੁਹਾਡੇ ਕੋਲੇ ਆ? ਮੈਂ ਨਾ ਤੁਹਾਡੇ ਕੋਲੇ ਐਂ ਲਾ ਲਓ ਇੱਕ ਘੰਟੇ ਦੇ ਅੰਦਰ ਅੰਦਰ ਪਹੁੰਚ ਜੂਗਾ। ਬਾਈ ਬਣ ਕੇ ਇਹਨੂੰ ਜਾਣ ਨਾ ਦੇਈਂ ਕਿਸੇ ਪਾਸੇ, ਕਿਵੇਂ ਮਰਜ਼ੀ ਰੱਖੀ। ਬਸ ਇਹਦਾ ਲਾਸਟ ਦਿਨ ਹੀ ਅੱਜ, ਮੇਰੇ ਆਉਣ ਦੀ ਵੇਟ ਕਰ ਲੈ ਬਸ। ਠੀਕ ਆ ਬਾਈ, ਧੰਨਵਾਦ। ਆ ਗਿਆ ਬਾਈ, ਆ ਗਿਆ। ਸਰਪੰਚ ਦਾ ਪ੍ਰਾਹੁਣਾ ਖੁਦ ਫੋਨ ਕਰੀ ਜਾਂਦਾ, ਕਹਿੰਦਾ ਸਰਪੰਚ ਇੱਥੇ ਲੁਕਿਆ ਹੋਇਆ। ਹੁਣ ਤੈਨੂੰ ਭੈਣ ਯਾਦ ਆ ਗਈ, ਭੈਣ ਕੋਲੇ ਲੁੱਕ ਗਿਆ ਜਾ ਕੇ। ਕੋਈ ਨਾ, ਜਿੱਥੇ ਮਰਜ਼ੀ ਸਹੀ, ਐਂ ਥੋੜ੍ਹੀ ਛੱਡਦਾ ਤੈਨੂੰ। ਲੋਕ ਲਾ ਦਿਆਂ, ਭੱਜ ਲੈ ਸਰਪੰਚਾ ਜਿੱਥੇ ਭੱਜਦਾ, ਅੱਜ ਤੇਰਾ ਲਾਸਟ ਦਿਨ। ਹੈਗਾ ਕੋਈ ਘਰੇ? ਕੋਈ ਦੀਂਦਾ ਹੀ ਨਹੀਂ। ਮੈਨੂੰ ਤਾਂ ਲੱਗਦਾ ਸਰਪੰਚ ਇੱਥੋਂ ਵੀ ਨਾ ਫਰਰ ਹੋ ਗਿਆ ਹੋਵੇ।
ਕੌਣ ਆ ਭਾਈ ਤੂੰ?
ਆਏ ਕਿੱਧਰ ਤੁਰਿਆ ਉਹਨਾਂ, ਦੱਸ ਕੌਣ ਆ?
ਕੀ ਦੱਸਾਂ ਭੂਆ, ਹੈ ਤਾਂ ਮੈਂ ਤੇਰਾ ਭਤੀਜਾ ਹੀ ਆ।
ਕੌਣ ਆ ਭਾਈ ਤੂੰ? ਕਿਹੜਾ ਭਤੀਜਾ?
ਭੂਆ, ਹੈ ਤਾਂ ਮੈਂ ਸਿਕੰਦਰ ਹੀ,
ਮੂੰਹ ਕਾਹਦੇ ਵਾਸਤੇ ਢੱਕਿਆ?
ਪਰ ਮੈਂ ਅੱਜ ਆਇਆ ਪੂਰੇ।
ਸਿਕੰਦਰ?
ਹਾਂ, ਪਰ ਮੈਂ ਅੱਜ ਆਇਆ ਗਲਤ ਕੰਮ ਆ, ਉਹ ਰਿਸ਼ਤੇਦਾਰੀ ਨਾਲ ਨਹੀਂ ਆਇਆ।
ਚਲ ਕੋਈ ਨਾ ਭਾਈ, ਤੂੰ ਮੇਰਾ ਭਤੀਜਾ, ਮੈਂ ਤਾਂ ਤੈਨੂੰ ਨਿੱਕਾ ਜਿਹਾ ਹੁੰਦੇ ਨੂੰ ਦੇਖਿਆ ਹੈਗਾ। ਕੋਈ ਨਹੀਂ, ਅੰਦਰ ਬੈਠ, ਆਪਾਂ ਗੱਲ ਕਰਦੇ ਹਾਂ। ਤੈਨੂੰ ਦੱਸਿਆ ਸੀ ਵੈਸੇ ਤਾਂ ਮੈਨੂੰ ਭਰਾ ਨੇ ਮੇਰੇ ਨੇ, ਇੱਥੇ ਹੀ ਸੀਗਾ ਉਹ,
ਗੱਲ ਨਹੀਂ ਕਰਨੀ ਭੂਆ ਮੈਂ, ਬਸ ਮੈਨੂੰ ਤਾਂ ਇੱਕ ਚੀਜ਼ ਦੱਸ ਵੀ ਸਰਪੰਚ ਇੱਥੇ ਹੀ ਹੈ?
ਇੱਥੇ ਹੀ ਸੀਗਾ ਬਾਈ, ਤੇ ਅੱਜ ਗਿਆ।
ਵਗ ਗਿਆ।
ਹਾਂ, ਆ ਜਾ, ਕੋਈ ਨਹੀਂ, ਬੈਠਨੇ ਆਪਾਂ। ਆ ਅੰਦਰ ਚਾਹ ਪਾਣੀ ਪੀ, ਕੋਈ ਨਹੀਂ। ਨਿੱਕਾ ਜਿਹਾ ਹੁੰਦਾ ਦੇਖਿਆ, ਤੂੰ ਵੀ ਮੇਰਾ ਭਤੀਜਾ ਹੀ ਹੈ, ਲਵਲੀ ਵਰਗਾ ਹੀ ਹੈ ਤੂੰ ਵੀ।
ਭੂਆ ਭਤੀਜਾ ਤਾਂ ਗੱਲਾਂ ਤਾਂ ਭੂਆ ਹੋਣੀਆਂ ਹੀ ਆ।
ਗੱਲਾਂ ਤਾਂ ਬਹਿ ਕੇ ਹੀ ਹੁੰਦੀਆਂ ਗੀਆਂ। ਕੋਈ ਨਹੀਂ, ਕੋਈ ਨੀ, ਆ ਜਾ, ਬੈਠ ਬੈਠ ਮੇਰਾ ਪੁੱਤ, ਇੱਧਰ ਆ ਜਾ। ਹਾਂ ਸਿਕੰਦਰਾ, ਦੱਸ ਪੁੱਤ, ਕੀ ਗੱਲ ਹੋਈ?
ਗੱਲ ਤਾਂ ਕੀ ਦੱਸਾਂ ਭੂਆ, ਉਹਨੇ ਮੇਰਾ ਜਿਉਣਾ ਦੁੱਭਰ ਕਰਤਾ ਸੀ ਤਾਂ ਇਹ ਬਾਕੀ ਉਹਨੇ ਤੈਨੂੰ ਦੱਸਿਆ ਹੀ ਹੋਊਗਾ ਸਾਰੀ ਗੱਲ। ਬਸ ਹੁਣ ਤਾਂ ਮੈਨੂੰ ਕਿਹੜਾ ਸਾਹਮਣੇ ਕਰ ਦੇ ਉਹਦੇ, ਫਿਰ ਤਾਂ।
ਸਾਹਮਣੇ ਤਾਂ ਮੈਂ ਤੈਨੂੰ ਕਰ ਦੂੰ, ਠੀਕ ਹੈ, ਪਰ ਮੇਰੀ ਗੱਲ ਪਹਿਲਾਂ ਤੈਨੂੰ ਮੰਨਣੀ ਪਊ।
ਕੀ ਮੰਨਾਂ ਭੂਆ ਤੇਰੀ ਗੱਲ, ਦੱਸ।
ਗੱਲ ਤੈਨੂੰ ਮੰਨਣੀ ਪਊ ਵੀ ਤੁਸੀਂ ਬਹਿ ਕੇ ਜੋ ਵੀ ਤੁਹਾਡੇ 'ਚ ਗੱਲ ਹੋਈ ਆ, ਮੈਂ ਤਾਂ ਉਹਨੂੰ ਮਾਫੀ ਮੰਗਾ ਦੂੰ।
ਮਾਫੀ ਤਾਂ ਭੂਆ, ਮਾਫੀ ਵਾਲੀ ਤਾਂ ਗੱਲ ਹੀ ਨਹੀਂ।
ਮਾਫੀ ਤਾਂ ਰੱਬ ਵੀ ਮਾਫ ਕਰ ਦਿੰਦਾ, ਮਾਫ ਤਾਂ ਕਰਨਾ ਪੈਣਾ, ਮੇਰੇ ਮੂੰਹ ਨੂੰ ਕਰਨਾ ਪੈਣਾ ਤੈਨੂੰ, ਉਹਦੇ ਮੂੰਹ ਨੂੰ ਨਾ ਕਰੀ।
ਮੈਂ ਕੋਈ ਮਾਫੀ ਮੰਗ ਕੇ ਮੈਂ ਕੋਈ ਬਾਹਲਾ ਵੱਡਾ ਨਹੀਂ ਹੋਣਾ ਚਾਹੁੰਦਾ, ਮੈਂ ਤਾਂ ਬਸ ਜਿਹੜਾ ਉਹਨੇ,
ਤੇਰੇ ਤੇ ਸਰਪੰਚ 'ਚ ਫਰਕ ਕੀ ਰਹਿ ਜੂ ਫਿਰ?
ਮੈਂ ਤਾਂ ਜਿਹੜੀ ਮੇਰੇ ਨਾਲ ਹੋਈ ਆ ਕਿਸੇ ਹੋਰ ਨਾਲ ਨਾ।
ਬਾਈ ਕਰੀਆਂ ਤਾਂ ਉਹਨੇ ਸਾਡੇ ਨਾਲ ਵੀ ਬਥੇਰੀਆਂ, ਜਿੱਦੇ ਦਾ ਸਰਪੰਚ ਬਣਿਆ ਨਾ ਉਹ ਮੇਰਾ ਫੋਨ ਉਹਨੇ ਕਰਨਾ ਤਾਂ ਦੂਰ ਦੀ ਗੱਲ, ਚੱਕਦਾ ਵੀ ਨਹੀਂ ਸੀਗਾ। ਮੇਰੇ ਘਰ ਵਾਲੇ ਨੇ ਉਹਨੇ ਬਥੇਰੀਆਂ ਕੀਤੀਆਂ, ਪਰ ਫੇਰ ਵੀ ਭੈਣਾਂ ਦਾ ਢਿੱਡ ਮੱਚਦਾ ਹੁੰਦਾ ਭਰਾਵਾਂ ਤੇ, ਇੱਕ ਪੇਟੋਂ ਅਸੀਂ ਜਨਮ ਲੈਤਾ, ਠੀਕ ਆ। ਤੇ ਪਰ ਤੂੰ ਵੀ ਮੇਰੇ ਭਤੀਜੇ ਵਰਗਾ ਹੀ ਆ, ਨਿੱਕਾ ਜਿਹਾ ਤੈਨੂੰ ਮੈਂ ਦੇਖਿਆ, ਠੀਕ ਆ, ਤੇ ਲਵਲੀ ਵਰਗਾ ਹੀ ਮੈਨੂੰ ਤੂੰ ਆ ਪੁੱਤ ਬਣ ਕੇ।
ਬਸ ਭੂਆ।
ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆ, ਜਿਹੜੀ ਆਹ ਤੂੰ ਕਹਾੜੀ ਜਿਹੀ ਚੱਕੀ ਫਿਰਦਾ, ਇਹ ਤਾਂ ਤੂੰ ਤਿਆਗ ਦੇ ਕੰਮ ਨੂੰ, ਠੀਕ ਆ।
ਭੂਆ ਹੱਥ ਨਾ ਬੰਨ੍ਹ, ਹੱਥ।
ਇਹ ਨਾ ਕਰੀ ਕੰਮ, ਨਾਲ ਤਾਂ ਤੇਰਾ ਪੱਟਿਆ ਜਾਊ, ਨਾਲੇ ਉਹਦਾ ਪੱਟਿਆ ਜਾਊ।
ਭੂਆ ਮੇਰਾ ਤਾਂ ਪੱਟਿਆ ਗਿਆ, ਪਰ ਮੈਂ ਉਹਨੂੰ ਛੱਡਦਾ ਨਹੀਂ।
ਨਹੀਂ ਪੁੱਤ ਬਣ ਕੇ, ਇਹ ਕੰਮ ਤਾਂ ਕਰਨਾ ਹੀ ਨਹੀਂ, ਇਹ ਤਾਂ ਤੂੰ ਭੁੱਲ ਜਾ। ਮੈਂ ਤੈਨੂੰ ਆਖਿਆ ਵੀ ਫੇਰ ਹੀ ਤੈਨੂੰ ਮਿਲਾਊਂ, ਇਹ ਤੂੰ ਭੁੱਲ ਜਾ, ਤੂੰ ਬਹਿ ਕੇ ਆਪਦੀ ਜੋ ਮਨ ਦੀ ਭੜਾਸ ਕੱਢ ਲਾ, ਕੁੱਟ ਲਾ।
ਭੂਆ ਮੈਂ ਕੋਈ ਸ਼ਾਬਾਸ਼ੇ ਦਾ ਉਹ ਨਹੀਂ, ਮੈਂ ਤਾਂ ਬਸ ਇੰਨਾ ਵੀ ਮੇਰੇ ਨਾਲ ਤਾਂ ਜਿਹੜੀ ਹੋ ਗਈ ਹੋ ਗਈ, ਮੇਰੇ ਤਾਂ ਜਿਹੜੇ ਜਵਾਕ ਰੋਂਦੇ ਆ,
ਧੱਕਾ ਕੀਤਾ ਜਿੰਨਾ ਕੁ ਮੈਨੂੰ ਪਤਾ, ਮੈਨੂੰ ਵੀ ਲੱਗਦਾ ਵੀ ਤੇਰੇ ਨਾਲ ਧੱਕਾ ਹੋਇਆ ਹਨਾ, ਤੇ ਪਰ ਉਹਨਾਂ ਨੂੰ ਹੰਕਾਰ ਹੀ ਇੰਨਾ ਸੀਗਾ।
ਪਰ ਕਿਸੇ ਹੋਰ ਨਾਲ ਨਾ ਕਰੇ, ਬਸ ਮੈਨੂੰ ਇਹ ਹੈ।
ਕੋਈ ਮੈਂ ਤੇਥੋਂ ਮਾਫੀ ਮੰਗਾ ਦੂੰ ਪੁੱਤ ਬਣ ਕੇ,
ਮਾਫੀ ਤਾਂ ਭੂਆ ਮੰਗਾਉਣੀ ਨਹੀਂ, ਮਾਫੀ ਤਾਂ ਇਹਦੇ ਨਾਲ ਜਿਹੜਾ ਮੈਂਬਰ ਸੀ ਪੈਰਾਂ 'ਚ ਲਿਟਦਾ ਸੀ ਮੇਰੇ।
ਠੰਡਾ ਰਹਿ ਪੁੱਤ ਬਣ ਕੇ। ਆ ਦੱਸਿਆ ਉਹਨੇ, ਕਹਿੰਦਾ ਹਸਪਤਾਲ 'ਚ ਪਿਆ, ਪਤਾ ਨਹੀਂ ਕਹਿੰਦਾ ਮਰ ਹੀ ਗਿਆ ਹੋਊਗਾ, ਮੇਰੇ ਤਾਂ ਆਪ ਸਾਲ ਤੋਂ ਆਇਆ।
ਭੂਆ ਉਹਦਾ ਚੜ ਗਈ ਗੱਡੀ। ਮੈਨੂੰ ਇੱਕ ਗੱਲ ਦੱਸ ਭੂਆ, ਇਹ ਤੇਰੇ ਨਾਲ ਵੀ ਵਰਤਦਾ ਨਹੀਂ ਸੀ, ਤੂੰ ਇਹਦੀ ਮਦਦ ਕਿਉਂ ਕਰਦੀ ਹੈ?
ਚੜ ਗਿਆ। ਫਿਰ ਗੱਲ ਤਾਂ ਉਹੀ, ਭੈਣਾਂ ਦਾ ਮੱਚਦਾ, ਇੱਕ ਪੇਟੋਂ ਜਨਮ ਲਿਆ, ਭੈਣਾਂ ਦਾ ਫੇਰ ਵੀ ਮੱਚਦਾ। ਭਰਾ ਮੁੱਖ ਮੋੜ ਜਾਂਦੇ, ਭੈਣਾਂ ਤੋਂ ਨਹੀਂ ਮੁੜਦਾ।
ਭੂਆ, ਤੂੰ ਮੈਥੋਂ ਹੱਥ ਬਣਾ ਲੈ ਮੈਨੂੰ ਨਾ।
ਨਹੀਂ, ਮੈਂ ਤਾਂ ਤੇਰੇ ਮੂਹਰੇ ਹੱਥ ਪੈਰੀ ਹੱਥ ਲਾ ਦਿੰਦੀ ਆ ਤੇਰੇ, ਤੂੰ ਅੱਜ ਬਖਸ਼ ਦੇ ਉਹਨੂੰ ਪੁੱਤ ਬਣ ਕੇ, ਅੱਜ ਬਖਸ਼ ਦੇ।
ਨਾ ਨਾ, ਤੂੰ ਮੈਨੂੰ ਨਾ ਰੋਕ ਭੂਆ, ਨਾ ਮਜਬੂਰ ਕਰ।
ਨਾ ਨਾ, ਅੱਜ ਬਖਸ਼ ਦੇ, ਅੱਜ ਮੈਂ ਤਾਂ ਤੈਨੂੰ ਇਹ ਕੰਮ ਕਰਨਾ। ਜੇ ਤੂੰ ਉਦੀ ਆ ਜਾਂਦਾ, ਮੇਰੇ ਕੋਲੇ ਆ ਕੇ ਦੱਸਦਾ, ਸ਼ਾਇਦ ਕੋਈ ਆਪਣਾ ਫੋਹ ਪੈ ਜਾਂਦਾ, ਤੇਰੇ ਨਾਲ ਜਿਹੜੀਆਂ ਵਧੀਕੀਆਂ ਹੋਈਆਂ ਨਾ ਹੁੰਦੀਆਂ।
ਇਹ ਭੂਆ, ਇਹ ਡਰਦਾ ਤੇਰੇ ਕੋਲੇ ਆਇਆ ਹੈ।
ਹਾਂ, ਹੁਣ ਤਾਂ ਮੈਨੂੰ ਪਤਾ ਹੀ ਆ, ਮੈਨੂੰ ਤਾਂ ਦੱਸਿਆ ਹੀ ਅੱਜ ਉਹਨੇ।
ਉਦੋਂ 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 ਤੁਹਾਡੇ ਕਿ
ਜਦੋਂ ਤੇਰਾ ਫੋਨ ਆਇਆ ਉਦੋਂ ਦੱਸਿਆ ਉਹਨੇ ਮੈਨੂੰ ਤਾਂ ਵੀ ਆਹ ਗੱਲ ਹੋਈ ਆ। ਮੈਂ ਤੂੰ 2 ਦਿਨਾਂ ਦਾ ਮੇਰੇ ਕੋਲ ਬੈਠਾ, ਤੂੰ ਮੇਰੇ ਕੋਲ ਗੱਲ ਹੀ ਨਹੀਂ ਕਰੀ ਵੀ ਆਹ ਗੱਲ ਹੋਈ ਆ। ਮੈਂ ਵੀ ਆਖਿਆ ਵੀ ਇਹ ਕਿਵੇਂ ਆ ਗਿਆ ਵਿਆਹ।
ਇਹ ਡਰਦਾ ਆਇਆ, ਉਦੋਂ ਤੁਹਾਡੀ ਕਿੱਥੇ ਸੁਣਦਾ ਸੀ?
ਹਾਂ, ਉਹੀ ਤਾਂ ਗੱਲ ਆ। ਚੱਲ ਕੋਈ ਨੀ, ਪੁੱਤ ਬਣ ਕੇ ਤੂੰ ਮੇਰੇ ਆਖੇ, ਮੈਂ ਤੇ ਤੇਰੇ ਮੂਹਰੇ ਹੱਥ ਬੰਨ੍ਹਦੇ, ਪੁੱਤ ਬਣ ਕੇ ਮੇਰੇ ਆਖੇ ਉਹਨੂੰ ਮਾਫ ਕਰ ਦੇ।
ਭੂਆ, ਹੱਥ ਨਾ ਬੰਨ, ਕੋਈ ਗੱਲ ਨਹੀਂ, ਮੈਂ ਸੋਚ ਲਾਂਗਾ।
ਪੁੱਤ ਬਣ ਕੇ ਫਿਰ ਕੋਈ ਨੀ, ਤੂੰ ਠੰਡਾ ਰਹਿ, ਮੈਂ ਤੈਨੂੰ ਪਾਣੀ ਲਿਆਉਣੀ ਆ, ਚਾਹ ਪਾਣੀ ਬਣਾ, ਤੈਨੂੰ ਮਿਲਾ ਦੂੰ ਤੇ ਪਰ ਆਹ ਤੂੰ ਤਿਆਗ ਦੇ, ਇਹ ਨਾ ਚੱਕੀ।
ਕੀ ਕਰਾਂ ਭੂਆ ਹੁਣ?
ਕੁਛ ਨੀ ਨਿਕਲ ਰੱਖਿਆ ਇਹਨਾਂ ਲੜਾਈਆਂ 'ਚ, ਕੁਛ ਨੀ ਰੱਖਿਆ।
ਇਹਦੀ ਕੁੜੀ ਨੇ,
ਘਰਾਂ ਦੇ ਘਰ ਇਹਨਾਂ ਲੜਾਈਆਂ ਨੇ ਬਰਬਾਦ ਕਰਤੇ।
ਇਹਦੀ ਕੁੜੀ।
ਗੁੱਸਾ ਬਿੰਦਕ ਦਾ ਹੁੰਦਾ, ਗੁੱਸੇ ਨੂੰ ਮਾਰਨਾ ਚਾਹੀਦਾ।
ਭੂਆ, ਮੈਂ ਤਾਂ ਬਾਹਲਾ ਕੰਟਰੋਲ ਕਰਿਆ ਸੀ, ਮੈਨੂੰ ਤਾਂ ਇਹਨਾਂ ਨੇ ਮਜਬੂਰ ਕਰਤਾ। ਮੈਂ ਤਾਂ ਇੰਨਾ ਸਬਰ ਕਰਿਆ ਸੀ।
ਕੋਈ ਨੀ ਪੁੱਤ ਬਣ ਕੇ ਤੂੰ ਮੇਰੇ ਆਖੇ, ਜੇ ਨਾ ਸਰਪੰਚ ਤੇਰੇ ਆਖੇ ਲੱਗਿਆ ਫੇਰ ਭਾਈ ਜਿਹੜਾ ਕੁਛ ਤੇਰਾ ਮਰਜ਼ੀ ਕਰ ਲੈ, ਜੀ ਕਰੇ ਜਿਹੜਾ, ਪਰ ਤੈਨੂੰ ਮਿਲਾ ਦੂੰਗੀ ਮੈਂ, ਠੀਕ ਆ?
ਮਿਲਾ ਭੂਆ, ਇੱਕ ਵਾਰੀ ਮੈਨੂੰ ਮਿਲਾ ਦੇ।
ਮਿਲਾ ਦੂੰ, ਪੱਕਾ ਮਿਲਾ ਦੂੰ।
ਉਹਦਾ ਗਾਟਾ ਲਾ ਦੂੰ ਮੈਂ ਪਰਸੋਂ ਉਹਦੀ।
ਫੇਰ ਨੀ ਮਿਲਾਉਂਦੀ ਮੈਂ।
ਕੀ ਕਰਾਂ ਭੂਆ, ਹੁਣ ਮੈਂ ਸੰਨ ਵਿਚਾਲੇ ਫਸ ਗਿਆ। ਉਹਦੀ ਕੁੜੀ ਵੀ ਆਈ ਸੀ, ਉਹ ਵੀ ਵਿਚਾਰੀ ਮਿੰਨਤਾਂ ਕੱਢਦੀ ਫਿਰਦੀ ਹੈ।
ਫਿਰ ਗੱਲ ਤਾਂ ਉਹੀ ਆ ਨਾ, ਜਦੋਂ ਅਸੀਂ ਤਾਂ ਇੱਥੋਂ ਮਾਫੀ ਮੰਗੀ ਜਾਂਦੇ ਹਾਂ ਹਨਾ, ਰੱਬ ਵੀ ਮਾਫ ਕਰ ਦਿੰਦਾ ਇੱਕ ਵਾਰੀ ਤਾਂ।
ਚੱਲ ਕੋਈ ਨਾ
ਫੇਰ ਜੇ ਤੇਰੇ ਨਾਲ ਗਲਤੀਆਂ ਕੀਤੀਆਂ, ਜੋ ਤੂੰ ਮਰਜ਼ੀ ਕਰ ਲੈ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆ, ਇੱਕ ਵਾਰੀ ਤੂੰ ਮੇਰੇ ਆਖੇ ਉਹਨੂੰ ਮਾਫ ਕਰ ਦੇ ਤੇ ਮੈਂ ਪੁੱਤ ਬਣ ਕੇ ਤੈਨੂੰ ਪਾਣੀ ਲਿਆਉਣੀ ਆ, ਚਾਹ ਬਣਾਉਣੀ ਆ, ਰੋਟੀ ਬਣਾਉਣੀ ਆ, ਠੀਕ ਆ? ਤੂੰ ਠੰਡਾ ਰਹਿ।
ਭੂਆ, ਮੈਂ ਤਾਂ ਠੰਡਾ ਹੀ ਆ। ਐਡਾ ਗੰਦਾ ਉਹ, ਗਲਤੀਆਂ ਆਪ ਕਰਦਾ, ਹੱਥ ਤੂੰ ਬੰਨੀ ਜਾਂਦੀ ਹੈ, ਤੈਥੋਂ ਮੈਂ ਹੱਥ ਬਣਾਉਂਦਾ ਸੋਹਣਾ ਲੱਗਦਾ ਮੈਨੂੰ ਤੂੰ? ਬਸ
ਉਹੀ ਤਾਂ ਗੱਲ ਆ ਨਾ, ਮਾੜਾ ਕਿ ਜੰਮੇ ਤੇ ਨਾ ਆਵੇ, ਫਿਰ ਕੀ ਕਰਗੇ?
ਬਸ ਭੂਆ, ਪਾਣੀ ਦਾ ਗਲਾਸ ਲਿਆ ਦੇ,
ਲਿਆ ਦਿੰਦੀ ਮੈਂ ਪਾਣੀ ਲਿਆਉਣੀ ਆ, ਚਾਹ ਬਣਾਉਣੀ ਆ, ਰੋਟੀ।
ਸੋਚਦਾ ਮੈਂ। ਪਹਿਲਾਂ ਵੀਰਪਾਲ ਕਹਿੰਦੀ ਸੀ ਵੀ ਆਪਣੀ ਧੀ ਰੁੱਲ ਜੂਗੀ, ਉਹਦੀ ਧੀ ਆਪਣੀ ਧੀ ਇੱਕੋ ਹੀ ਗੱਲ ਆ। ਹੁਣ ਭੂਆ ਹੱਥ ਬੰਨੀ ਜਾਂਦੀ ਹੈ। ਸਰਪੰਚਾ, ਮੈਨੂੰ ਤੂੰ ਬਹੁਤ ਕਸੂਤੇ ਮੋੜ ਤੇ ਖੜਾ ਕਰਤਾ ਲਿਆ। ਤੇਰੀ ਕਿਸਮਤ ਤੇਜ਼ ਆ ਜਿਹੜਾ ਤੂੰ ਬਚ ਗਿਆ ਮੈਥੋਂ।
ਤੂੰ ਗੁਣ ਗਾ, ਤੈਨੂੰ ਭੂਆ ਤੇ ਤੇਰੀ ਕੁੜੀ ਨੇ ਬਚਾਤਾ, ਤੇਰੀ ਕੁੜੀ ਨੇ ਬਚਾਤਾ।
ਤੇ ਬੈਠਾ ਕੀ ਕਰਦਾ? ਉਹਦਾ ਪਿਓ ਬੈਠਾ ਉੱਥੇ ਨੀਵੇਂ ਜਿਹੇ ਕਮਰੇ 'ਚ। ਭੱਜ ਜਾ, ਲੈ ਲੈ ਬਦਲਾ ਉਹਦਾ ਜਾ ਕੇ।
ਕਿੱਥੇ
ਆ ਜਾ, ਆ ਜਾ, ਆ ਜਾ, ਆ ਜਾ, ਭੱਜ ਜਾ। ਆਪਾਂ ਨੂੰ ਕੀ, ਆਪੇ ਮਾਰਨਗੇ ਲੜ ਕੇ। ਭੱਜ ਜਾ।
ਹੈਗੀ ਆ। ਇੱਕ ਵਾਰੀ ਮੈਂ ਸਿਕੰਦਰ ਨੂੰ ਮਨਾ ਤਾਂ ਲਿਆ ਤੇ ਪਰ ਗਿਆਨ ਨੇ ਗਲਤੀ ਬਹੁਤ ਵੱਡੀ ਕੀਤੀ ਹੈਗੀ। ਹੁਣ ਪਾਣੀ ਪਿਆ ਫੜਾਉਣੀ ਆ ਤੇ ਗੱਲਬਾਤ ਕਰਦੇ ਆ, ਦੇਖਦੇ ਆ, ਪਰ ਮਾਫ ਕਰਨ ਜੋਗਰੀ ਤਾਂ ਗਲਤੀ ਹੈ ਹੀ ਨਹੀਂ ਸਰਪੰਚ ਦੀ। ਉਹ ਸਿਕੰਦਰ ਤਾਂ ਹੈ ਨਹੀਂ, ਨਹੀਂ ਕਹਾੜੀ ਵੀ ਲੈ ਕੇ ਚੱਕ ਕੇ ਵੜ ਮੈਨੂੰ ਤਾਂ ਲੱਗਦਾ।
ਸਰਪੰਚਾ, ਜਿਹੋ ਜਿਹੀਆਂ ਤੂੰ ਹਰਕਤਾਂ ਕਰੀਆਂ ਤਾਂ ਤੈਨੂੰ ਅੱਜ ਤੇਰੀ ਭੈਣ ਦੇ ਘਰੇ ਵੀ ਆ ਪਸ਼ੂਆਂ ਵਾਲੇ 'ਚ ਪੈਣਾ ਪੈ ਰਿਹਾ। ਹੁਣ ਤੇਰਾ ਅੰਤ ਨੇੜੇ ਆ ਗਿਆ। ਲੈ ਭੂਆ, ਤੇਰੇ ਨਾਲ ਤਾਂ ਮੈਂ ਵਾਅਦਾ ਕਰ ਬੈਠਾ ਸੀ, ਪਰ ਹੁਣ ਤੂੰ ਮੈਨੂੰ ਮਾਫ ਕਰੀ। ਇਹਨੂੰ ਨਹੀਂ ਮੈਂ ਬਖਸ਼ ਸਕਦਾ, ਇਹਨੂੰ ਨਹੀਂ ਮੈਂ ਬਖਸ਼ ਸਕਦਾ।
ਆ ਕੀ ਕਰਦਾ ਵੇ ਸਿਕੰਦਰ, ਵੇ ਸਿਕੰਦਰ, ਆਹ ਤੂੰ ਕੀ ਕਰਦਾ ਗਾ? ਮੈਂ ਤੈਨੂੰ ਕਿੰਨਾ ਆਖਿਆ ਸੀਗਾ, ਤੇਰੀਆਂ ਮਿੰਨਤਾਂ ਵੀ ਕਰੀਆਂ, ਤੇਰੇ ਹੱਥ ਵੀ ਬੰਨੇ ਤੇਰੇ ਮੂਹਰੇ।
ਭੂਆ ਛੱਡ ਦੇ ਮੈਨੂੰ।
ਹੈਂ, ਕੋਈ ਮਾਫ ਕਰ ਦੇ ਤੂੰ ਇਹਨੂੰ, ਮਾਫ ਕਰ ਦੇ ਪੁੱਤ ਬਣ ਕੇ, ਮਾਫ ਕਰ ਦੇ।
ਭੂਆ
ਮਾਫੀ ਮੰਗ ਲੈ ਬਾਈ, ਮਾਫੀ ਮੰਗ, ਮਾਫੀ ਮੰਗ।
ਮੇਰਾ ਕੋਈ ਕਸੂਰ ਨਹੀਂ। ਮੈਂ ਤਾਂ ਭੈਣੇ ਜਿਵੇਂ ਤੂੰ ਆਖੂ
ਭੂਆ ਮਾਫ, ਮੈਂ ਮਾਫ
ਹਾਂ, ਮਾਫੀ ਮੰਗ।
ਮੈਂ ਤਾਂ ਬੜਾ ਕਹਿੰਦਾ ਤੇਰੇ ਪੈਰੀਂ ਹੱਥ ਲਾ ਦਿੰਦਾ, ਪਰ ਮੇਰੇ ਸਿਰ ਦਾ ਕਸੂਰ ਕੋਈ ਨਹੀਂ ਪੁੱਤ, ਬੈਠ ਕੇ ਗੱਲ ਕਰਦੇ ਆਪਾਂ।
ਕੀ ਬੈਠ ਕੇ ਗੱਲ ਕਰਾਂ ਤੇਰਾ?
ਤੂੰ ਮੇਰੇ ਕੋਲ ਇਹਦੇ ਜਿੰਨੇ ਵਾਰੀ
ਮੈਂ ਤੈਨੂੰ ਆਖਿਆ ਸੀ ਨਾ ਵੀ ਮੈਂ ਤੈਨੂੰ ਮਿਲਾ ਦੂੰ, ਤੁਹਾਡੀ ਬਹਿ ਕੇ ਗੱਲ ਕਰਾਂ ਵੀ ਬਾਈ ਮਾਫੀ ਮੰਗ, ਹੱਥ ਜੋੜ ਦੇ, ਮੈਂ ਤੇਰੇ ਮੂਹਰੇ ਹੱਥ
ਬਸ
ਮੈਂ ਤਾਂ ਭੈਣੇ ਤੇਰੇ ਕਹੇ
ਬੰਨ੍ਹਦੀ।
ਤੂੰ ਐ ਮੰਨ ਲਾ, ਮੇਰੇ ਥਾਂ ਤੇ ਨਾ,
ਪੈਰੀ ਹੱਥ ਵੀ ਲਾ ਦੂੰ ਇਹਦੇ, ਪਰ ਇੱਕ ਵਾਰੀ ਬੈਠ ਕੇ ਗੱਲ ਕਰ।
ਬੈਠ ਕੇ ਕਰ ਲਓ ਗੱਲ, ਚਲੋ ਅੰਦਰ ਚੱਲੋ, ਤੂੰ ਗੁੱਸਾ ਤਿਆਗ ਦੇ।
ਮੇਰੀ ਥਾਂ ਤੇ ਨਾ ਭੂਆ ਦੇ ਲਾ ਦੇ ਪੈਰੇ, ਜਿਹਨੇ ਤੇਰੀ ਜਾਨ ਬਚਾਤੀ,
ਇਹ ਤਾਂ ਵੱਡੀ ਭੈਣ ਆ, ਮੈਂ ਲਾ ਅੱਛਾ
ਹਾਂ, ਮਾਫੀ ਇਹ ਤੋਂ ਵੀ ਮੰਗ ਲਾ ਮਾਫੀ,
ਜਿਹਨੇ ਤੇਰੀ ਜਾਨ ਬਚਾਤੀ।
ਇੱਥੇ ਮਤ
ਕੋਈ ਛੋਟਾ ਨਹੀਂ ਹੁੰਦਾ ਉਹਨਾਂ ਮਾਫੀ ਮੰਗਣ ਨਾਲ,
ਭੂਆ ਪਰ
ਪਰ ਮੇਰਾ ਕੋਈ ਕਸੂਰ ਨਹੀਂ ਸੀਗਾ ਸਿਕੰਦਰਾ।
ਮਾਫੀ ਮੰਗਣ ਨਾਲ ਕੋਈ ਛੋਟਾ ਨਹੀਂ ਹੁੰਦਾ।
ਬਾਪੂ ਇਹ ਬਹੁਤ ਤੰਗ ਕਰੂਗਾ ਗਾਂਹ ਨੂੰ ਗਰੀਬਾਂ ਨੂੰ, ਬਹੁਤ ਗਲਤ ਕੰਮ ਹੈ।
ਜੇ ਤੰਗ ਕਰਨ ਲੱਗਾ ਤੂੰ ਮੈਨੂੰ ਆ ਕੇ ਦੱਸ, ਮੈਨੂੰ ਨੀਵੇਂ ਥਾਂ ਬਿਠਾ ਦੀ।
ਸਿਕੰਦਰਾ, ਮੇਰਾ ਕੋਈ ਵੀ ਕਸੂਰ ਨਹੀਂ ਸੀ ਮਿਲਿਆ ਉਹਦਾ। ਠੀਕ ਹੈ, ਗਲਤੀ ਹੋ ਗਈ ਮੈਥੋਂ, ਮੈਂ ਉਹਨੂੰ ਜ਼ਿੰਮੇਵਾਰੀ ਦੇ ਬੈਠਾ ਮੈਂਬਰ ਨੂੰ।
ਕੋਈ ਪੁੱਤ ਬਣ ਕੇ ਮਾਫ ਕਰ, ਮੇਰੇ ਆਖੇ ਮਾਫ ਕਰ। ਮੈਂ ਤੈਨੂੰ ਕਿੰਨਾ ਸਮਝਾਇਆ ਵੀ ਇਹਨਾਂ ਲੜਾਈਆਂ 'ਚ ਕੁਛ ਨਹੀਂ ਰੱਖਿਆ, ਘਰਾਂ ਦੇ ਘਰ ਬਰਬਾਦ ਹੋ ਜਾਂਦੇ।
ਭੂਆ ਤੇਰੇ ਕਹਿਣ ਤੇ ਇਹਦੀ ਜਾਨ ਬਚ ਗਈ ਬਸ।
ਮੈਂ ਅੱਜ ਤੋਂ ਬਾਅਦ ਮੈਂ ਵੀ ਕਿਸੇ ਤੇ ਯਕੀਨ ਨਹੀਂ ਕਰਦਾ,
ਮੈਂ ਹੁਣ ਇਹ ਨਾ ਹੋਵੇ ਉਹ ਭਈ ਇਹ ਕਹਾੜੀ ਕਿਤੇ ਦੁਬਾਰੇ ਚੱਕ ਲੈ ਤੂੰ।
ਮੈਂ ਵੀ ਕਿਸੇ ਤੇ ਯਕੀਨ ਨਹੀਂ ਕਰਦਾ ਅੱਜ ਤੋਂ ਬਾਅਦ। ਉਹ ਮੈਂਬਰ ਤੇ ਯਕੀਨ ਕੀਤਾ ਤਾਂ ਮੈਂ ਫਸਿਆ।
ਹੁਣ ਤੂੰ ਨਾ ਬਹਿ ਕੇ ਜਿਹੜੀ ਤੁਹਾਡੀ ਗੱਲ ਆ ਉੱਥੇ ਚੱਲੋ ਅੰਦਰ ਬਹਿ ਕੇ ਕਰ ਲਓ।
ਚੱਲ ਭੂਆ ਠੀਕ ਆ।
ਚਲੋ ਆਓ। ਪਤਾ ਨੀ ਤੈਨੂੰ ਕੀ ਪਤਾ ਲੱਗ ਗਿਆ ਵੀ ਇੱਥੇ ਬੈਠਾਗਾ।
ਭੂਆ ਪਤਾ ਤਾਂ
ਆ ਜਾ ਬਾਈ, ਉੱਥੇ ਮਾਫੀ ਮੰਗ ਲੈ ਤੂੰ ਉਹ ਤੋਂ। ਕੋਈ ਨੀ, ਇਹ ਸਤਾ ਦਾ ਨਸ਼ਾ, ਸਰਪੰਚੀ ਦਾ ਨਸ਼ਾ ਹੀ ਐਸਾ ਹੁੰਦਾ, ਫਿਰ ਭੈਣਾਂ ਨੂੰ ਮੂਹਰੇ ਹੋਣਾ ਪੈਂਦਾ।
ਐ ਭੂਆ, ਤੂੰ ਇਹਦੀ ਜਾਨ ਤਾਂ ਬਚਾਤੀ, ਪਰ ਮੈਂ ਇੱਕ ਗੱਲ ਕਹਿਣਾ, ਇੱਕ ਗੱਲ ਤੈਨੂੰ ਮੇਰੀ ਵੀ ਮੰਨਣੀ ਪਊਗੀ। ਇਹਨੂੰ ਕਹਿ ਦੇ ਇਸ ਪਿੰਡ 'ਚ ਨਾ ਦਿਸੇ, ਇਹ ਨਾ ਹੋਵੇ ਕਿਤੇ ਦੁਬਾਰੇ ਮੈਨੂੰ ਗੁੱਸੇ 'ਚ ਆਏ ਨੂੰ ਮੈਥੋਂ ਕੋਈ ਗਲਤ ਕੰਮ ਹੋ ਜੇ।
ਲੈ ਪੁੱਤ, ਮੈਂ ਤੈਨੂੰ ਤੇਰੇ ਨਾਲ ਵਾਅਦਾ ਕਰਦੀ ਆ, ਇਹ ਤੈਨੂੰ ਪਿੰਡ 'ਚ ਨਹੀਂ ਦਿਸੂਗਾ। ਇਹਦਾ ਵੀਜ਼ਾ ਲੱਗਿਆ ਵਿਆ ਤੇ ਇਹਨੂੰ ਤੋਰ ਦਿਆਂਗੇ।
ਬਸ ਭੂਆ।
ਘਰ ਵਾਲੀ ਉੱਥੇ, ਇਹ ਇੱਥੇ ਕੀ ਕਰਦਾ, ਤੁਹਾਡੇ ਵਰਗਿਆਂ ਨਾਲ ਪੰਗੇ ਲੈਣ ਨੂੰ ਫਿਰਦਾ ਇੱਥੇ।
ਜਿੱਥੇ ਭੂਆ ਮਰਜ਼ੀ ਜਾਵੇ, ਪਰ ਮੈਨੂੰ ਪਿੰਡ 'ਚ ਨਹੀਂ ਦਿਸਣਾ ਚਾਹੀਦਾ।
ਬਸ ਤੇ ਮੇਰਾ ਤੇਰੇ ਨਾਲ ਵਾਅਦਾ, ਪਿੰਡ 'ਚ ਨਹੀਂ ਦਿਸਦਾ ਬਸ ਤੈਨੂੰ।
ਜੇ ਪਿੰਡ 'ਚ ਦਿਸ ਗਿਆ ਫਿਰ ਐਂ ਸਮਝ ਲਈ ਭੂਆ, ਤੇਰੀਆਂ ਕਈਆਂ ਗੱਲਾਂ ਮੈਂ ਸਾਰੀਆਂ ਭੁੱਲ ਗਿਆ।
ਮੈਂ ਤੈਨੂੰ ਦੱਸਿਆ ਵੀ ਤੈਨੂੰ ਪਿੰਡ 'ਚ ਨਹੀਂ ਦਿੰਦਾ ਇਹ।
ਬਸ ਠੀਕ ਹੈ।
ਤੇ ਚਾਹ ਪਾਣੀ ਬਣਾਉਣੀ ਆ ਪੁੱਤ, ਕੋਈ ਨੀ ਬੈਠ।
ਬਸ ਭੂਆ।
ਤੇ ਕੋਈ ਨੀ ਚਾਹ ਪਾਣੀ ਪੀ ਕੇ ਫੇਰ ਜਾਈ।
ਹੁਣ ਤੁਸੀਂ ਦੋਨੇ ਭੈਣ ਭਰਾ ਪੀਓ ਚਾਹ ਪਾਣੀ, ਕਿਉਂਕਿ ਇਹ ਮੌਕਾ ਦੁਬਾਰੇ ਜਨਮ ਮਿਲਿਆ ਇਹਨੂੰ, ਐ ਮੰਨ ਲਾ। ਤੇ ਮੈਂ ਚੱਲਿਆ।
ਦੇਖ ਲੈ ਪੁੱਤ, ਤੇਰੀ ਮਰਜ਼ੀ ਹੈ, ਮੈਂ ਤਾਂ ਚਾਹ ਧਰਦੀ ਸੀਗੀ।
ਚੰਗਾ ਭੂਆ।
ਲੈ ਮਣਾ, ਦਿਨੇ ਅੱਜ ਦੋ ਗੇੜੇ ਮਾਰ ਗਈ, ਕੋਈ ਨਾ ਕੋਈ ਗਲੀ 'ਚ ਮਿਲ ਜਾਂਦਾ ਸੀ। ਅੱਜ ਤਾਂ ਇਹਨਾਂ ਨੂੰ ਦੁਪਹਿਰ ਦੀ ਰੋਟੀ ਵੀ ਨਸੀਬ ਨਹੀਂ ਹੋਈ। ਹੁਣ ਮੌਕਾ ਮਿਲਿਆ ਵੀ ਚੱਲ ਭੱਜ ਕੇ ਹੁਣ ਰੋਟੀ ਖਵਾਇਆ ਮੈਂ। ਪਤਾ ਨਹੀਂ ਵਿਚਾਰੇ ਕਿਵੇਂ ਭੁੱਖੇ ਭਾਣੇ ਹੋਣਗੇ। ਡਰਦੀ ਵੀ ਰਹਿੰਦੀ ਆ ਵੀ ਕਿਤੇ ਲੋਕ ਤਲਾਈ ਨਾ ਕਰ ਦੇਣ ਵੀ ਉਹ ਉੱਥੇ ਆ, ਰੱਬ ਨਾ ਕਰੇ ਇਕੱਲੇ ਰਹਿੰਦੇ ਆ, ਕੋਈ ਕਰ ਜਾਵੇ ਇਹਨਾਂ ਨੂੰ, ਮੇਰਾ ਤਾਂ ਘਰ ਪੱਟਿਆ ਜਾਊ। ਚੱਲ ਫਟਾਫਟ ਇਹਨਾਂ ਨੂੰ ਰੋਟੀ ਖਵਾ ਕੇ ਦੇਖਦੀ ਆ। ਬਾਹਰ ਚੈੱਕ ਕਰੀ,
ਇੱਧਰ
ਉਹਨਾਂ ਨੂੰ ਫਟਾਫਟ ਰੋਟੀ ਖਵਾ ਕੇ ਵਾਪਸ ਮੁੜ ਜਾਂਦੀ ਆ। ਬਾਹਲਾ ਟਾਈਮ ਵੀ ਨਹੀਂ ਇਹਨਾਂ ਕੋਲ ਮੈਂ ਖੜ ਸਕਦੀ। ਲੈ ਕਿਤੇ ਦੀਂਦੇ ਹੀ ਨਹੀਂ, ਨਾ ਕਮਰੇ ਦੇ ਵਿੱਚ ਆ ਤੇ ਨਾ ਉਧਰਲੇ ਕਮਰੇ 'ਚ ਆ। ਮੈਂ ਤਾਂ ਸਾਰੇ ਦੇਖ ਲਿਆ ਹੈ, ਇੱਥੇ ਵੀ ਹੈ ਨਹੀਂ। ਇਹ ਕਿੱਧਰ ਚਲੇ ਗਏ? ਕਿਤੇ ਇਹਨਾਂ ਨੂੰ ਪੁਲਿਸ ਨਾ ਲੈ ਗਈ ਹੋਵੇ। ਹੈਂ ਹੈਂ।
ਹੈ ਵੀਰਪਾਲ, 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 ਓ ਇਹਨੂੰ ਕੀ ਹੋ ਗਿਆ? ਕਿਤੇ ਮਗਰੋਂ ਕੋਈ ਹੋਰ ਤਾਂ ਨਹੀਂ ਆ ਗਿਆ? ਪਾਣੀ ਲੈ ਕੇ ਆਵਾਂ। ਇਹਨੂੰ ਕੀ ਹੋ ਗਿਆ? ਕੀ ਹੋ ਗਿਆ?
ਤੁਸੀਂ ਤੁਸੀਂ ਆ ਗਏ?
ਹੈਂ?
ਤੁਸੀਂ ਕਿੱਧਰ ਚਲੇ ਗਏ ਸੀ? ਠੀਕ ਤਾਂ ਹੈਗੇ ਹੋ ਤੁਸੀਂ?
ਹੋ, ਤੂੰ ਦੱਸ, ਠੀਕ ਆ?
ਮੈਂ ਤਾਂ ਠੀਕ ਆ, ਪਰ ਤੁਸੀਂ ਕਿੱਥੇ ਭੱਗ ਗਏ ਸੀ ਮੈਨੂੰ ਛੱਡ ਕੇ?
ਪਾਣੀ ਪੀ ਲੈ। ਮੈਂ ਤਾਂ ਕਿਤੇ ਨਹੀਂ ਗਿਆ। ਮੈਂ ਤਾਂ
ਮੈਂ ਤੁਹਾਨੂੰ ਸਾਰੇ ਭਾਲ ਲਿਆ ਸੀ, ਮੈਨੂੰ ਕਿਤੇ ਨਹੀਂ ਦਿਖੇ। ਮੈਨੂੰ ਤਾਂ ਐਂ ਹੋ ਗਿਆ ਵੀ ਕਿਤੇ ਤੁਹਾਨੂੰ ਪੁਲਿਸ ਚੱਕ ਕੇ ਲੈ ਗਈ।
ਨਾਲੇ ਤੂੰ ਕਦੋਂ ਆਈ ਸੀ? ਦੁਪਹਿਰੇ ਤਾਂ ਮੈਂ ਸਾਰਾ ਦੁਪਹਿਰਾ ਡਿੱਕੀ ਗਿਆ, ਹੁਣ ਤੂੰ ਅੱਧੀ ਰਾਤ ਨੂੰ ਇੱਥੇ ਆਈ ਬੈਠੀ ਆਂ, ਉਹ ਵੀ ਇਸ ਹਾਲਤ 'ਚ।
ਮੈਂ ਤਾਂ ਜੀ ਮੈਂ ਤਾਂ ਜੀ ਤੁਹਾਨੂੰ ਰੋਟੀ ਫੜਾਉਣ ਆਈ ਸੀ, ਦੋ ਗੇੜੇ ਮਾਰ ਕੇ ਗਈ ਹਾਂ ਗਲੀ ਦੇ ਵਿੱਚ, ਲੋਕ ਫਿਰਦੇ ਸੀ। ਮੈਨੂੰ ਐ ਸੀਗਾ ਵੀ ਜੇ ਕਿਸੇ ਨੇ ਦੇਖ ਲਿਆ ਮੈਨੂੰ ਰੋਟੀ ਫੜਾਉਣ ਗਈ ਨੂੰ, ਕੱਲ ਨੂੰ ਕੋਈ ਤੁਹਾਡੀ ਸ਼ਿਕਾਇਤ ਨਾ ਕਰ ਜੇ, ਕਿਸੇ ਨੂੰ ਪਤਾ ਲੱਗ ਗਿਆ ਵੀ ਤੁਸੀਂ ਇੱਥੇ ਆ, ਵੀ ਤੁਹਾਨੂੰ ਕੁਝ ਕਰ ਨਾ ਜਾਣ। ਮੈਂ ਤਾਂ ਤਾਂ ਦੁਪਹਿਰੇ ਨਹੀਂ ਆਈ, ਮੈਂ ਤਾਂ ਸ਼ਾਮ ਦੀ ਰੋਟੀ ਬਣਾਉਣ ਆਈ ਹਾਂ, ਮੈਂ ਜੇ ਤੁਸੀਂ ਭੁੱਖੇ ਹੋਵੋਗੇ।
ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਮੈਨੂੰ ਤਾਂ ਸਰਪੰਚ ਕੇ ਪ੍ਰਾਹੁਣੇ ਦਾ ਫੋਨ ਆ ਗਿਆ ਸੀ।
ਸਰਪੰਚ ਕੇ ਪ੍ਰਾਹੁਣੇ ਦਾ?
ਹਾਂ।
ਉਹਨਾਂ ਦਾ ਕਿਵੇਂ ਫੋਨ ਆ ਗਿਆ ਤੁਹਾਨੂੰ? ਉਹਨਾਂ ਨੂੰ ਕੀ ਪਤਾ ਲੱਗ ਗਿਆ?
ਉਹ ਤਾਂ ਉਹਨਾਂ ਦੇ ਪ੍ਰਾਹੁਣੇ ਨੇ ਪਤਾ ਨਹੀਂ ਕਿੱਥੋਂ ਨੰਬਰ ਲਿਆ ਕਿੱਥੋਂ ਨਾ, ਉਹਨਾਂ ਦੇ ਪ੍ਰਾਹੁਣੇ ਦਾ ਫੋਨ ਆਇਆ ਸੀ।
ਕੀ ਕਹਿੰਦਾ ਸੀ?
ਕਹਿੰਦਾ ਸਰਪੰਚ ਇੱਥੇ ਲੁਕਿਆ ਹੋਇਆ ਕੱਲ੍ਹ ਦਾ।
ਅੱਛਾ।
ਤਾਂ ਕਰਕੇ ਮੈਂ ਉੱਥੇ ਵਗ ਗਿਆ ਸੀ।
ਹਾਏ ਹਾਏ, ਤੁਸੀਂ ਉੱਥੇ ਕੀ ਲੈਣ ਗਏ ਸੀ? ਰੱਬ ਨਾ ਕਰੇ ਤੁਹਾਨੂੰ ਕੁਝ ਹੋ ਜਾਂਦਾ, ਫਿਰ ਮੇਰਾ ਕੀ ਬਣਦਾ? ਨਾਲੇ ਤੁਹਾਨੂੰ ਮੈਂ ਰੋਕਿਆ ਸੀਗਾ ਵੀ ਆਪਾਂ ਸਰਪੰਚ ਚਾਚਾ ਜੀ ਨੂੰ ਕੁਝ ਨਹੀਂ ਕਹਿਣਾ, ਉਹਨੂੰ ਬਖਸ਼ ਦਿਓ, ਫਿਰ ਵੀ ਤੁਸੀਂ ਫੋਨ ਆਏ ਤੋਂ ਚਲੇ ਗਏ।
ਬਸ ਉਦੋਂ ਦਿਮਾਗ ਹੀ ਉਸ ਪਾਸੇ ਸੀਗਾ, ਮੈਥੋਂ ਰੋਕਿਆ ਨਹੀਂ ਗਿਆ ਆਪਦੇ ਆਪ ਨੂੰ। ਉੱਥੇ ਗਿਆ ਤਾਂ ਗਾਂਹ ਭੂਆ ਨੇ ਰੋਕ ਲਿਆ, ਸਰਪੰਚ ਦੀ ਭੈਣ ਸੀਗੀ ਉੱਥੇ।
ਅੱਛਾ। ਭੂਆ ਜੀ?
ਉਹਨੇ ਮੈਨੂੰ ਬਹੁਤ ਰੋਕਿਆ, ਫੇਰ ਵੀ ਮੈਥੋਂ ਕੰਟਰੋਲ ਨਹੀਂ ਹੋਇਆ। ਫੇਰ ਵੀ ਪ੍ਰਾਹੁਣਾ ਆਇਆ ਵਿੱਚ ਦੀ, ਕਹਿੰਦਾ ਇੱਥੇ ਬੈਠਾ ਕੀ ਕਰਦਾ, ਉਹ ਤਾਂ ਉੱਧਰ ਲੁਕਿਆ ਬੈਠਾ। ਜਾ ਕੇ ਬਸ ਕੁਹਾੜੀ ਸਿੰਨ ਲਈ ਸੀ, ਮਗਰੋਂ ਭੂਆ ਨੇ ਆ ਕੇ ਫੜ ਲਈ।
ਵਧੀਆ ਕੀਤਾ ਭੂਆ ਜੀ ਨੇ ਆ ਕੇ ਫੜ ਲਿਆ, ਨਹੀਂ ਤਾਂ ਪਤਾ ਨਹੀਂ ਕੀ ਕੁਛ ਹੋ ਜਾਂਦਾ ਉੱਥੇ, ਲੋਕਾਂ ਨੂੰ ਪਤਾ ਲੱਗਦਾ ਬਗਾਨੇ ਪਿੰਡ, ਨਾਲੇ ਉੱਥੇ ਆਪਣਾ ਕੌਣ ਸੀ? ਉੱਥੇ ਤਾਂ ਉਹਨਾਂ ਦੀ ਸੋਨੀ ਸੀ, ਫਿਰ ਵੀ ਉਹ ਸਰਪੰਚ ਦੀ ਭੈਣ ਆ ਜੀ। ਤੁਸੀਂ ਕਿਵੇਂ ਯਕੀਨ ਕਰਕੇ ਚਲੇ ਗਏ ਉਹਨਾਂ ਦੇ?
ਗੱਲ ਸੁਣ ਗੱਲ ਸੁਣਨ ਸੁਣਾਉਣ ਦੀ ਨਹੀਂ ਸੀ, ਜਦੋਂ ਤਲੀ ਤੇ ਧਰ ਰੱਖੀ ਹੈ ਉਦੋਂ ਤਾਂ ਕੁਛ ਹੀ ਹੋਈ ਜਾਵੇ।
ਤੁਸੀਂ ਤਾਂ ਤਲੀ ਤੇ ਧਰ ਲਈ।
ਪਰ ਇੰਨਾ ਸੀ, ਪਤਾ ਨਹੀਂ ਕੀ ਗੱਲ ਆ, ਕੋਈ ਪਿਛਲੇ ਜਨਮ ਦੇ ਪੁੰਨ ਕੀਤੇ ਆ ਸਰਪੰਚ ਨੇ, ਉਹ ਬਚ ਗਿਆ ਬਸ।
ਚੱਲ ਵਧੀਆ ਕੀਤਾ, ਮੈਂ ਤਾਂ ਸ਼ੁਕਰਗੁਜ਼ਾਰ ਕਰਦੀ ਹਾਂ ਰੱਬ ਦਾ ਵੀ ਤੇ ਭੂਆ ਜੀ ਦਾ, ਜਿਹਨੇ ਉਹਨੂੰ ਬਚਾ ਲਿਆ, ਨਹੀਂ ਤਾਂ ਪਤਾ ਨਹੀਂ ਇੱਥੇ ਕਿਹੜੇ ਖੂਨ ਖਰਾਬੇ ਹੋ ਜਾਂਦੇ। ਮੈਂ ਤਾਂ ਇੱਥੇ ਦੁਪਹਿਰੇ ਆਉਣਾ ਸੀ, ਉਹ ਵੀ ਨਹੀਂ ਆ ਸਕੀ। ਮੈਨੂੰ ਆਏ ਸੀ ਲੋਕ ਬਿੜਕਾ ਲੈਂਦੇ ਆ ਵੀ ਜੇ ਕਿਸੇ ਨੂੰ ਪਤਾ ਲੱਗ ਗਿਆ ਵੀ ਤੁਸੀਂ ਇੱਥੇ ਲੁਕੇ ਹੋਏ ਹੋ, ਪਤਾ ਨਹੀਂ ਕਦੋਂ ਕੋਈ ਪੁਲਿਸ ਨੂੰ ਇਤਲਾਹ ਕਰ ਦੇ।
ਬਸ ਮੈਂ ਵੀ ਕੁਛ ਤਾਂ ਹੀ ਟੱਪਿਆ ਸੀਗਾ ਜਦੋਂ ਉਹਦਾ ਫੋਨ ਆਇਆ। ਜਦੋਂ ਮੈਂ ਦੇਖਿਆ ਗਲੀ 'ਚ ਬਹੁਤ ਬੰਦੇ ਤੁਰੇ ਫਿਰਦੇ ਸੀ, ਮੈਂ ਕਿਹਾ ਇੱਥੋਂ ਨਿਕਲ ਜਾ ਕਰਾਂ। ਐਂ ਕਰਦਾ ਕਰਦਾ ਉਹਨਾਂ ਦੇ ਘਰੇ ਪਹੁੰਚ ਗਿਆ। ਬਸ ਉੱਥੇ ਪਰ ਭੂਆ ਨੇ ਇੱਕ ਵਾਅਦਾ ਕਰਿਆ ਮੇਰੇ ਨਾਲ, ਕਹਿੰਦੀ
ਕੀ ਵਾਅਦਾ ਕੀਤਾ ਜੀ ਭੂਆ ਨੇ?
ਕਹਿੰਦੀ ਸਰਪੰਚ ਨੂੰ ਪਿੰਡ 'ਚ ਨਹੀਂ ਰਹਿਣ ਦਿੰਦੀ, ਆਪਦੀ ਘਰ ਵਾਲੀ ਕੋਲੇ ਜਾਊਗਾ ਤਾਂ।
ਵਧੀਆ ਜੀ, ਇੱਥੋਂ ਚਲੇ ਜਾਣ। ਜੇ ਇੱਥੇ ਰਹਿਣਗੇ ਤਾਂ ਸਦਾ ਤੁਹਾਡੀਆਂ ਅੱਖਾਂ ਦੇ ਵਿੱਚ ਰੜਕਦਾ ਰਹੂਗਾ। ਮੈਂ ਨਹੀਂ ਚਾਹੁੰਦੀ ਵੀ ਕੱਲ੍ਹ ਨੂੰ ਫਿਰ ਕੋਈ ਇਹੋ ਜਿਹੀ ਗੱਲ ਹੋਵੇ ਜਿਹਦੇ ਨਾਲ ਖੂਨ ਖਰਾਬਾ ਹੋਵੇ।
ਚੱਲ ਉਹ ਤਾਂ ਬਖਸ਼ਿਆ ਗਿਆ, ਪਰ ਆਹ ਗੱਲ ਉਦੋਂ ਵੀ ਚੰਗੀ ਹੋ ਗਈ। ਕਦੇ ਨਾ ਕਦੇ ਸਾਹਮਣੇ ਆਏ ਤੇ ਫੇਰ ਗੁੱਸਾ ਆ ਜਾਂਦਾ। ਪਰ ਉਹਨਾਂ ਨੇ ਇੱਕ ਵਾਅਦਾ ਹੋਰ ਵੀ ਕਰਿਆ, ਉਹ ਕਹਿੰਦੇ ਅਸੀਂ ਤੇਰੇ ਤੇ ਕੋਈ ਕੇਸ ਨਹੀਂ ਪੈਣ ਦਿੰਦੇ।
ਹੋਰ ਬਾਬਾ? ਅੱਛਾ,
ਹਾਂ, ਸਾਡੇ ਜਿੰਨੇ ਮਰਜ਼ੀ ਪੈਸੇ ਲੱਗ ਜਾਣ।
ਵਧੀਆ ਹੋ ਗਿਆ। ਹਾਂ ਤਾਂ ਭੂਆ ਜੀ ਨੇ ਬਹੁਤ ਵਧੀਆ ਕੀਤਾ, ਜਿਹੜਾ ਤੁਹਾਡੇ ਤੇ ਕੋਈ ਕੇਸ ਪਊਗਾ ਵੀ ਤੇ ਉਹ ਬਲੀ ਕਰਾ ਦੇਣਗੇ। ਸ਼ੁਕਰ ਆ ਭੂਆ, ਤੂੰ ਇਹਨਾਂ ਦੀ ਜਾਨ ਬਖਸ਼ਤੀ। ਪਤਾ ਨਹੀਂ ਤੁਹਾਨੂੰ ਕੀ ਹੋ ਜਾਂਦਾ, ਮੈਨੂੰ ਤਾਂ ਟੈਨਸ਼ਨ ਹੋਈ ਰਹਿੰਦੀ ਹੈ ਸਾਰਾ ਦਿਨ।
ਚੱਲ ਬਸ ਆਪਾਂ ਤਾਂ ਜਿਹੜਾ ਮਕਸਦ ਇੱਕ ਮਥਿਆ ਸੀ ਵੀ ਆਪਣੇ ਨਾਲ ਤਾਂ ਜਿਹੜੀ ਹੋਣੀ ਸੀ ਹੋ ਗਈ, ਪਰ ਕਿਸੇ ਹੋਰ ਗਰੀਬ ਨਾਲ ਨਾ ਹੋਵੇ। ਪਰ ਉਹ ਬਸ ਇੱਕ ਕਿਸਮਤ ਤੇਜ਼ ਸੀ ਉਹਦੀ। ਬਾਕੀ ਜਿਹੜਾ ਆਪਣਾ ਵੀ ਕੋਈ ਦੇਣਾ ਲੈਣਾ ਸੀ ਜੋ ਵੀ, ਉਹ ਕਹਿੰਦੇ ਸੀ ਆਪ ਹੀ ਕਰਾਂਗੇ।
ਚੱਲ ਛੱਡੋ ਜੀ, ਜਿਹੜਾ ਕੁਛ ਹੋ ਗਿਆ ਠੀਕ ਆ।
ਬਾਕੀ ਜਿਹੜੀ ਗੱਲ ਕੁੜੀ ਵਾਲੀ, ਜਿਹੜੀ ਉਹਦੀ ਕੁੜੀ ਆਈ ਸੀ ਤੇਰੇ ਕੋਲੇ, ਬਸ ਉਹ ਗੱਲ ਮੇਰੇ ਦਿਮਾਗ 'ਚ ਫਿੱਟ ਹੋਈ ਪਈ ਸੀ।
ਹਾਂ,
ਮੈਂ ਕਿਹਾ ਮੈਂ ਵੀ ਇੱਕ ਧੀ ਦਾ ਪਿਓ ਹਾਂ, ਤੇ ਇੱਕ ਬਹੁਤ ਵੱਡੀ ਗਲਤੀ ਵੀ ਹੋ ਗਈ ਆਪਣੇ ਤੋਂ।
ਗਲਤੀ? ਹੁਣ ਕੀ ਗਲਤੀ ਹੋ ਗਈ ਜੀ?
ਜ਼ੁਲਮ ਦਾ ਤਾਂ ਖਾਤਮਾ ਹੋ ਗਿਆ, ਪਰ ਗਲਤੀ ਬਹੁਤ ਵੱਡੀ ਹੋ ਗਈ। ਪਰ ਹੁਣ ਤੂੰ ਜਾ, ਇਸ ਗੱਲ ਦਾ ਆਪਾਂ ਤੜਕੇ ਮਸਲਾ ਹੱਲ ਕਰਾਂਗੇ।
ਚੱਲ ਠੀਕ ਆ ਜੀ, ਮੈਂ ਤਾਂ ਤੁਹਾਡੇ ਵਾਸਤੇ ਰੋਟੀ ਲੈ ਕੇ ਆਈ ਸੀ। ਮੈਂ ਤਾਂ ਤੁਹਾਨੂੰ ਸਾਰੇ ਪਾਸੇ ਦੇਖਿਆ, ਮੈਨੂੰ ਤਾਂ ਕਿਤੇ ਨਹੀਂ ਦਿਖੇ। ਮੈਨੂੰ ਤਾਂ ਘਬਰਾਹਟ ਹੋਣ ਲੱਗ ਗਈ। ਬਸ ਇੱਕ ਗੱਲ ਦਾ ਵਾਅਦਾ ਕਰ ਲਓ ਵੀ ਅੱਜ ਤੋਂ ਬਾਅਦ ਮੈਨੂੰ ਦੱਸੇ ਬਿਨਾਂ ਏਦਾਂ ਘਰ ਚੋਂ ਬਾਹਰ ਨਹੀਂ ਜਾਓਗੇ।
ਚੱਲ ਕੋਈ ਗੱਲ, ਬਸ ਹੁਣ ਕਿਹਦੇ ਵਾਸਤੇ ਜਾਣਾ? ਇਹੀ ਤਿੰਨ ਪਾਪੀ ਸੀਗੇ, ਦੋ ਵਿਚਾਰੇ ਮਰ ਗਏ, ਇੱਕ ਬਚ ਗਿਆ।
ਚੱਲ ਆਹ ਰੋਟੀ ਖਾ ਲਿਓ, ਮੈਂ ਤਾਂ ਤੁਹਾਡੇ ਵਾਸਤੇ ਰੋਟੀ ਲੈ ਕੇ ਆਈ ਸੀ। ਹੁਣ ਮੈਂ ਚੱਲਦੀ ਹਾਂ, ਲੋਕਾਂ ਦਾ ਨਹੀਂ ਪਤਾ ਕਦੋਂ ਕੋਈ ਗੱਲ।
ਜਾ, ਹਨੇਰਾ ਬਹੁਤ ਹੋ ਗਿਆ।
ਹਾਂਜੀ, ਬਸ ਆਪਦਾ ਧਿਆਨ ਰੱਖਿਓ।
ਇਸ ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਏ ਰੱਬਾ, ਕਿਵੇਂ ਸਾਲਾ ਲੁਕ ਲੁਕ ਕੇ ਉਹ ਕਰਨਾ ਪੈਂਦਾ। ਰੋਟੀ ਵੀ ਇੱਕ ਟਾਈਮ ਮਿਲਦੀ ਹੈ, ਇੱਕ ਟਾਈਮ ਨਹੀਂ ਮਿਲਦੀ। ਚੱਲ ਪਰ ਹੋ ਸਕਦਾ ਰੱਬ ਨੇ ਮੇਰੀ ਆਹੀ ਡਿਊਟੀ ਲਾਈ ਹੋਵੇ, ਪਰ ਇੱਕ ਕੰਮ ਅਧੂਰਾ ਰਹਿ ਗਿਆ, ਉਹ ਕਰਨਾ ਸੀ। ਕੋਈ ਗੱਲ ਨਹੀਂ, ਤੜਕੇ ਦੇਖਦੇ ਹਾਂ।
ਦੇਖ ਵੀਰੇ, ਮੈਨੂੰ ਨਹੀਂ ਲੱਗਦਾ ਵੀ ਇਹਨੇ ਤੈਨੂੰ ਮਾਫ ਕੀਤਾ ਵੀ ਜਾਂ ਇਹਦਾ ਮਾੜਾ ਮੋਟਾ ਵੀ ਗੁੱਸਾ ਢਹਿਲਾ ਹੋਇਆ ਹੋਵੇ।
ਲੱਗੀ ਤਾਂ ਭੈਣੇ ਚਾਲ ਚੱਲਣੇ ਤਾਂ ਮੈਨੂੰ ਵੀ ਇਹਦਾ ਐਂ ਲੱਗਿਆ ਕਾਹਨੂੰ ਇਹ ਬਦਲਦੇ ਆ ਲੋਕ।
ਹਾਂ, ਕਿ ਇਹਨੇ ਦੋ ਪਹਿਲਾਂ ਕਰਤੇ, ਤੀਜਾ ਵੀ ਮੈਂ ਤਾਂ ਜੇਲ੍ਹ ਹੀ ਜਾਣਾ, ਹੁਣ ਇਹਦਾ ਵੀ ਕੰਮ ਖਤਮ ਕਰਕੇ ਹੀ ਜਾਵਾਂ। ਤੇ ਸਿਆਣਪ ਇਸੇ ਗੱਲ 'ਚ ਆ, ਵੀਜ਼ਾ ਤੇਰਾ ਆਇਆ ਪਿਆ, ਘਰ ਵਾਲੀ ਤੇਰੀ, ਤੂੰ ਇੱਥੇ ਕੀ ਕਰਦਾ? ਤੇ ਜੇ ਤੂੰ ਆਪਦਾ ਘਰ ਵਸਾਉਣਾ ਨਾ, ਤੇ ਆਪਦਾ ਤੂੰ ਬਾਹਰ ਵਗ ਜਾ, ਬਾਕੀ ਜ਼ਿੰਮੇਵਾਰੀ ਮੇਰੀ ਹੈ।
ਮੈਂ ਤਾਂ ਆਪ ਵੀ ਬਾਕੀ ਮੈਂ ਵੀ ਭੈਣੇ ਇਹੀ ਸੋਚਦਾ ਸੀ ਕਿ ਮੈਂ ਵਗ ਜਾਂਦਾ ਤੇ ਉਹ ਮੁੰਡੇ ਦਾ ਕੀ ਕਰਾਂਗੇ?
ਮੁੰਡੇ ਨੂੰ ਆਪਾਂ ਸੈਂਟਰ 'ਚ ਛੱਡ ਦਾਂਗੇ, ਹੋਰ ਤਾਂ ਕੋਈ ਹੱਲ ਨਹੀਂ।
ਹਾਂ ਬਸ ਐਂ ਕਰੀ।
ਕੁੜੀਆਂ ਆਪਣੀਆਂ ਬਾਹਰ ਪੜ੍ਹਦੀਆਂ ਨੇ, ਛੁੱਟੀਆਂ 'ਚ ਕਿਤੇ ਇੱਥੇ ਆ ਜਾ ਕਰਨਗੀਆਂ ਮੇਰੇ ਕੋਲੇ, ਮੈਂ ਜਾ ਆਇਆ ਕਰੂੰਗਾ।
ਬਸ ਫਿਰ ਬਾਹਣ ਠੇਕੇ ਤੇ ਲਾ ਕੇ ਤੇ ਆਪੇ ਕੁਛ ਕੁੜੀਆਂ ਦੀ ਫੀਸ ਫੂਸ ਭਰ ਦਿਆ ਕਰੀ, ਕੁਛ ਬਸ ਤੁਸੀਂ ਵਰਤ ਲਿਆ ਕਰੋ।
ਹੂੰ।
ਬਾਕੀ ਮੈਂ
ਤੇ ਇਹਨੂੰ ਵੀ ਠੰਡਾ ਕਰਨਾ ਪਊ ਕੁਛ ਤਾਂ, ਇਹਨੂੰ ਗਰੀਬ ਦਾ ਕੋਈ ਮਦਦ ਕਰਨੀ ਪਊਗੀ।
ਇਹਦਾ ਮਤਲਬ 70-80 ਹਜ਼ਾਰ ਤਾਂ ਭੈਣੇ ਉਹ ਆਇਆ ਸੀਗਾ, ਉਹ ਵਿੱਚ ਖਾ ਗਏ ਉਦੋਂ, ਇਹਦੇ ਘਰ ਦੇ ਪੈਸੇ ਆਏ ਸੀਗੇ।
ਹੂੰ। ਅੱਛਾ,
ਕੁਛ 1.5 ਲੱਖ ਰੁਪਇਆ ਉਹ ਦਿੱਤਾ ਸੀਗਾ ਤੇ ਮੋੜ ਗਿਆ ਉਹ ਸੀ। ਇਹਦੇ ਵਿੱਚ 5-4 ਲੱਖ ਰੁਪਇਆ ਹੋਊਗਾ ਇਹਦਾ ਕੋਈ ਦੇ ਦੀ 10-12 ਲੱਖ ਰੁਪਇਆ ਕਢਾ ਕੇ ਉੱਥੋਂ ਮੈਂ ਸਾਈਨ ਕਰ ਜੂ ਤੈਨੂੰ ਚੈੱਕ ਤੇ। ਭਾਈ ਆ ਫਿਰ ਆਪਣਾ ਮੁੰਡਾ ਵੀ ਛੇੜੀ ਕੇ ਆਪਾਂ ਹੀ ਕਰਨਾ ਹੈ।
ਗੱਲ ਸਹੀ ਆ।
ਬਸ ਮੈਂ ਤਾਂ ਭੈਣੇ ਸਾਰੀ ਜ਼ਿੰਮੇਵਾਰੀ ਤੈਨੂੰ ਛੱਡ ਕੇ ਵਗ ਜੂਗਾ, ਬਸ ਹੁਣ ਤੇਰੇ ਤੇ ਹੈ।
ਬਾ ਤੂੰ ਮੇਰੇ ਸਿਰ ਤੇ ਛੱਡ ਦੇ, ਜੇ ਤੂੰ ਘਰ ਵਸਾਉਣਾ ਤਾਂ, ਤੇ ਜੇ ਤੇਰੀ ਮਰਜ਼ੀ ਹੈ ਫਿਰ ਤੇਰੀ, ਜੇ ਨਹੀਂ ਵਸਾਉਣਾ
ਉੱਥੇ ਵਧੀਆ ਚੱਲ ਭਰਜਾਈ ਤੇਰੀ ਚੰਗੀ ਆਮਦਨ ਆਉਂਦੀ ਹੈ ਉਸ ਨੂੰ ਵਧੀਆ ਠੀਕ ਹੈ, ਕੰਮ ਚੱਲਦਾ।
ਬਾ ਫਿਰ ਤੂੰ ਲੈਣਾ ਕੀ ਸੀ ਇਹਨਾਂ ਪੰਗਿਆਂ ਤੋਂ?
ਚੱਲ ਬਸ ਭੈਣੇ
ਮੈਂ ਹੁਣ ਤੂੰ ਮੇਰੇ ਨਾਲ ਵਾਅਦਾ ਕਰ ਵੀ ਮੈਂ ਤਾਂ ਭਾਈ ਉਹਦੀ ਟਿਕਟ ਕਟਾ ਕੇ ਮੈਂ ਚੱਲਿਆ, ਮੁੰਡੇ ਨੂੰ ਆਪਾਂ ਸੈਂਟਰ 'ਚ ਛੱਡ ਦਾਂਗੇ।
ਬਸ ਮੈਂ 5-4 ਦਿਨ ਇੱਧਰ ਪਾਸਾ ਆਸਾ ਕਰਕੇ ਰਹਿ ਪਊਂਗਾ, ਟਿਕਟ ਲੈਣਾ ਮੰਗਾ ਮੈਂ ਤੇ ਵਗ ਜੂਗਾ।
ਹਾਂ ਬਸ ਫਿਰ।
ਤੇ ਚੱਲ ਬਾਈ ਨੂੰ ਕਹਿ ਦਿਓ ਤੁਸੀਂ ਮਾੜਾ ਮੋਟਾ ਗੁੱਸਾ ਗੱਲ ਤਾਂ ਹੁੰਦਾ ਰਹਿੰਦਾ, ਮੇਰੇ ਛੱਡਣ ਦਾ ਮੈਨੂੰ ਜਾਣ ਨਾ ਇੱਕ ਵਾਰੀ ਨਾਲ।
ਹਾਂ ਮੈਨੂੰ ਬਾਈ ਨੂੰ ਮੈਂ ਕਹਿ ਦੂੰਗੀ ਜੇ ਬਾਈ ਮੰਨਿਆ ਤਾਂ। ਬਾਈ ਨੇ ਕਿਹੜਾ ਤੂੰ ਥੋੜੀਆਂ ਕੀਤੀਆਂ।
ਤੇ ਚੱਲ ਨਹੀਂ ਫਿਰ ਵਗ ਜੂਗਾ ਨਾ ਤਾਂ ਫਿਰ ਮੇਰੇ ਵੱਲੋਂ ਮਾਫੀ ਚੱਲ ਚੰਗਾ ਭੈਣੇ, ਸਤਿ ਸ੍ਰੀ ਅਕਾਲ।
ਹਾਂ ਬਾਗ ਜੀ ਬਸ ਆ ਬਾਗ ਜੀ ਭਰਾਵਾ, ਮੈਥੋਂ ਨਹੀਂ ਮਿੰਨਤਾਂ ਕਰੀਦੀਆਂ ਲੋਕਾਂ ਦੀਆਂ। ਚੰਗਾ, ਸਤਿ ਸ੍ਰੀ ਅਕਾਲ। ਚੰਗਾ ਭਾਈ।
ਐਂ ਕਿਵੇਂ ਸੋਚਾਂ 'ਚ ਬੈਠੀ ਆ?
ਕੀ ਕੀ ਦੱਸਾਂ
ਹੈ ਕੀ ਹੋ ਗਿਆ?
ਕੁਛ ਨੀ।
ਕੌਣ ਆਇਆ ਸੀ? ਦੱਸਦੇ ਸੀ, ਕਹਿੰਦੇ ਕੋਈ ਸਕੂਟਰ ਤੇ ਮੁੰਡਾ ਆਇਆ ਸੀ, ਮੂੰਹ ਮਾ ਬੰਨੇ ਸੀ।
ਉਹ ਸਿਕੰਦਰ ਨਹੀਂ
ਸਿਕੰਦਰ ਕਿਹੜਾ?
ਹੈਗਾ ਸਾਡੇ ਪਿੰਡ, ਜਿਹੜਾ ਆਪਣੇ ਲੱਗਿਆ ਹੁੰਦਾ ਸੀਗਾ ਉੱਥੇ ਪਿੰਡ,
ਅੱਛਾ,
ਉਹਦੇ ਨਾਲ ਗਿਆਨ ਨੇ ਧੱਕਾ ਧੁੱਕਾ ਕੀਤਾ।
ਕਿਉਂ?
ਆ ਕੋਈ ਪੈਸੇ ਆਉਂਦੇ ਸੀ, ਤੈਨੂੰ ਪਤਾ ਤਾਂ ਹੈ ਗਿਆਨ ਦੇ ਆਦਤਾਂ ਦਾ ਪਤਾ ਤਾਂ ਹੈਗਾ, ਉਹ ਨਹੀਂ ਦਿੱਤੇ, ਸੀਰ ਦੇ ਨੀ ਦਿੱਤੇ ਵਿਚਾਰੇ ਨੂੰ।
ਹੂੰ
ਭੈਣ ਗਿਆਨ ਨਾਲ ਤਾਂ ਉਹਦੀ ਭੈਣ ਨੇ ਵੀ ਧੱਕਾ ਕੀਤਾ।
ਹੂੰ।
ਤੇ ਉਹ ਵਿਚਾਰਾ ਆਇਆ ਗਰੀਬ, ਮੈਂ ਤਾਂ ਮਸਾਂ ਮਿੰਨਤਾਂ ਮੁੰਨਤਾਂ ਕਰਕੇ ਉਹਨਾਂ ਨੂੰ ਟਿਕਾਇਆ, ਕੇਰਾਂ ਤਾਂ ਟਿਕ ਟਕਾ ਹੋ ਗਿਆ।
ਹੂੰ।
ਹੁਣ ਦੇਖੋ ਕੀ ਬਣਦਾ ਹੈਗਾ। ਮੈਂ ਤਾਂ ਉਹਨੂੰ ਗਿਆਨ ਨੂੰ ਆਖਿਆ ਬਈ ਤੂੰ ਬਾਹਰ ਵਗ ਜਾ, ਜੇ ਤੇਰੇ ਘਰ ਵਾਲੀ, ਤੂੰ ਇੱਥੇ ਕੀ ਕਰਦਾ? ਘਰ ਵਾਲੀ ਕੈਨੇਡਾ 'ਚ ਬੈਠੀ, ਤੂੰ ਇੱਥੇ ਕੀ ਕਰਦਾ?
ਉਹ ਤਾਂ ਗਰੀਬ ਦੇ ਪੈਸੇ ਦੇ ਦਿੰਦਾ, ਖਾਧੇ ਕਿਉਂ?
ਉਹੀ ਤਾਂ ਗੱਲ ਆ। ਹੁਣ ਮੈਂ ਤਾਂ ਮੇਰੇ ਵਰਗੀ ਕਰਤੀ ਹੈ। ਮੈਂ ਤਾਂ ਬਥੇਰੀਆਂ ਮਿੰਨਤਾਂ ਕਰੀਆਂ, ਪਰ ਮੈਨੂੰ ਐਂ ਜੇ ਲੱਗਦਾ ਵੀ ਸਿਕੰਦਰ ਤਾਂ ਹਜੇ ਵੀ ਨਹੀਂ ਉਹਦਾ ਗੁੱਸਾ ਢਹਿਲਾ ਹੋਇਆ।
ਉਹ ਤਾਂ ਬੁਲਾ
ਪਰ ਕੇਰਾਂ ਤਾਂ ਵਿਚਾਰਾ ਵਗ ਗਿਆ।
ਉਹ ਤਾਂ ਬਲਾਂ ਚੌਧਰ ਕਰਦਾ ਸੀ ਜਦੋਂ ਸਰਪੰਚੀ ਲਈ ਸੀ।
ਉਹੀ ਤਾਂ ਗੱਲ ਆ, ਫਿਰ ਕੀ ਕਰੀਏ।
ਹੁਣ ਕੀ ਫਿਰ ਕਹਿ ਕੇ ਗਿਆ?
ਉਹ ਤਾਂ ਕਹਿੰਦਾ ਮੈਂ ਤਾਂ ਉਹ ਤਾਂ ਮਸਾਂ ਬਚਾਇਆ, ਤਾਂ ਕਹਾੜੀ ਉੱਥੇ ਨੀਵੇਂ ਜਗ੍ਹਾ ਆਪਣੇ ਕਮਰੇ 'ਚ ਪਿਆ ਸੀ ਉਧਰ, ਮੈਂ ਤਾਂ ਪਸ਼ੂਆਂ ਚ ਲੁਕੋ ਕੇ ਪਾਤਾ। ਮੈਨੂੰ ਤਾਂ ਉਹਨੂੰ ਪਤਾ ਨਹੀਂ ਕਿੱਥੇ ਲੱਗਾ, ਮੈਂ ਤਾਂ ਗਈ ਪਾਣੀ ਲੈਣ ਤੇ ਉਹ ਕਹਾੜੀ ਲੈ ਕੇ ਉਧਰ ਵਗ ਗਿਆ ਵੱਢਣ। ਮੈਂ ਤਾਂ ਮਸਾਂ ਜਾ ਕੇ ਕਹਾੜੀ ਛੜਾਈ।
ਵੱਢ ਦਿੰਦੇ ਫਿਰ ਕੀ ਹੁੰਦਾ ਸੀ? ਆਪੇ ਵੱਢ ਦਿੰਦਾ।
ਆਏ ਕਿਵੇਂ ਵੜ ਦਿੰਦੇ ਫੇਰ ਵੀ ਆਏ ਹੁਣ ਭੈਣ ਆਏ ਕਿਵੇਂ ਬਣਾਉਣ ਦੀ ਭਰਾ ਨੂੰ ਘਰੇ ਬਿਠਾ ਕੇ।
ਫੇਰ ਹੀ ਲੋਟ ਆਉਂਦਾ। ਵਧੀਆ ਪਤਾ ਲੱਗ ਜਾਂਦਾ ਵੀ ਕਿਵੇਂ ਗਰੀਬਾਂ ਦਾ ਖੂਨ ਚੂਸੀ।
ਚਲ ਕੋਈ ਨੀ, ਹੋ ਜਾਂਦੀਆਂ ਗਲਤੀਆਂ ਫਲਤੀਆਂ, ਕਿਹਨਾਂ ਤਾਂ ਵਿਚਾਰੇ ਨੇ ਮਾਫ ਕਰਤਾ। ਮੈਂ ਉਹਨੂੰ ਆਖਿਆ ਭਰਾਵਾ ਤੂੰ ਬਾਹਰ ਵਗ ਜਾ, ਮੈਂ ਆਪੇ ਸਾਂਭ ਲੂੰਗਾ।
ਮੇਰੀ ਗੱਲ ਸੁਣ ਲੈ ਇੱਕ, ਉਸ ਘਰ ਦਾ ਆਪਣੇ ਘਰੇ 1 ਰੁਪਿਆ ਨਹੀਂ ਹੋਣਾ ਚਾਹੀਦਾ, ਠੀਕ ਹੈ?
ਠੀਕ ਹੈ ਜੀ।
ਹਾਂ, ਉਹ ਗਰੀਬ ਨੂੰ ਦੇ ਦੇ, ਉਹ ਜਿਹੜਾ ਨਸ਼ੇੜੀ ਤੁਰਿਆ ਫਿਰਦਾ ਉਹ ਸਭ ਕੁਝ ਖਾ ਜਾਊਗਾ, ਫੇਰ ਕੀ ਕਰੂਗਾ?
ਚਲ ਕੋਈ ਮੈਂ ਮੇਰੇ ਭਰਾ
ਉਹ ਸਿਕੰਦਰ ਦੇ ਨਾਲ ਲਵਾ ਦੇ ਸਾਰਾ ਕੁਝ।
ਸਮਝਾਉਂਗੀ ਗਿਆਨ ਨੂੰ।
ਸਮਝਾਉਣਾ ਕੀ ਆ ਉਹਨੂੰ, ਸਿਕੰਦਰ ਨੂੰ ਕਹ ਸਾਰਾ ਕੁਝ ਉਹਨੂੰ ਲਿਖ ਕੇ ਦੇ ਕੇ ਜਾ।
ਤੂੰ ਵੀ ਕਹਿ ਦੀ ਗਿਆਨ ਨੂੰ।
ਮੈਂ ਨਹੀਂ ਉਹਦੇ ਮੱਥੇ ਲੱਗਦਾ।
ਚਲ ਕੋਈ ਮੈਂ ਕਹਿ ਦੂੰ।
ਹਾਂ, ਉਹ ਕਹਿ ਕੇ ਜਾ ਉਹਨੂੰ ਕਹ ਵੀ ਸਿਕੰਦਰ ਨੂੰ ਦੇ ਸਾਰਾ ਕੁਝ।
ਕਹਿ ਦੂੰਗੀ।
ਹਾਂ, ਉਹ ਜਿਹੜਾ ਨਸ਼ੇੜੀ ਪੁੱਤ ਦਾ ਉਹ ਖਾ ਗਿਆ ਫੇਰ ਕੀ ਕਰੂ?
ਮੈਂ ਤਾਂ ਸੋਚ ਰੱਖਿਆ ਵੀ 10 ਕੁ ਲੱਖ ਰੁਪਈਆ ਤੇ 3 ਕਿੱਲੇ ਜ਼ਮੀਨ ਦੇ ਸਿਕੰਦਰ ਦੇ ਨਾਲ ਲਵਾ ਦੇਣੇ।
10 ਲੱਖ ਨਾਲ ਕੀ ਹੋਊਗਾ? 10 ਲੱਖ ਦਾ ਤਾਂ ਖਾ ਹੀ ਗਿਆ।
ਕੋਠੀ ਵੀ ਪਵਾ ਦਿਆਂਗੇ।
ਉਹਨੂੰ ਕਹ 20-30 ਲੱਖ ਰੁਪਇਆ ਦੇ ਜਾ ਉਹਨੂੰ ਜਵਾਕ ਨੂੰ।
ਕੋਠੀ ਵੀ ਪਵਾ, 10 ਲੱਖ ਤਾਂ ਉਹਦੇ ਮੂੰਹ ਨਾਲ ਹੀ ਕਹਿ ਕੇ 20 ਕਹਿ
10 ਲੱਖ ਨੂੰ 10 ਤਾਂ ਖਾਧਾ ਹੀ ਆ ਉਹਨੇ।
20 ਕਹਿ ਦੂੰਗੀ ਬਾਬਾ ਗੁਰੂ, 20 ਕਹਿ ਦੂੰ।
20 4 40 50 ਲੱਖ ਦੇ ਬਾਕੀ ਜ਼ਮੀਨ ਦੇ ਦੇ।
ਮੈਂ ਤਾਂ ਸਿਕੰਦਰ ਨੂੰ ਆਏ ਆਖੂ ਬਾਈ ਕੋਠੀ ਵੱਢ ਲੈ, ਜਿੰਨੇ ਤੇਰੇ ਪੈਸੇ ਲੱਗਦੇ ਆ ਉਹਨੇ ਸਾਥੋਂ ਲੈ ਲਈ।
ਹਾਂ, ਬਸ ਉਹਨੂੰ ਕਹਿ ਦੇ, ਫੋਨ ਕਰ ਦੇ।
ਤੇ ਬਾਕੀ 5 ਕਿੱਲੇ ਤੂੰ 5 ਕਿੱਲੇ ਜ਼ਮੀਨ ਲੈ ਲੈ।
ਦੇ ਦੇ।
ਠੀਕ ਹੈ, ਖਾਦਾ ਉਹਨੇ ਸਿਕੰਦਰ ਨੂੰ ਬਥੇਰਾ ਬਥੇਰਾ ਹੀ ਉਹਦਾ ਮਾਸ ਨੋਚਿਆ, ਮੈਨੂੰ ਵੀ ਪਤਾ।
ਉਹ ਗਰੀਬਾਂ ਦਾ ਸਭ ਕਿਤੇ ਕਿਸੇ ਦਾ ਪੰਨੀ ਲੱਗ ਜੂ ਕਿਸੇ ਦਾ।
ਮੈਂ ਕੋਈ ਨੀ ਤੁਸੀਂ ਹਾਂ, ਕੋਈ ਨੀ, ਤੁਸੀਂ ਗੁੱਸਾ ਨਾ ਕਰੋ ਤੇ ਮੈਂ ਪਾਣੀ ਲੈ ਕੇ ਆਉਣੀ। ਕੋਈ ਨੀ।
ਪਾਣੀ ਲਿਆਉਣੀ ਹੈ।
ਕੋਈ ਨੀ, ਮੇਰੇ ਤੇ ਕਾਹਦਾ ਗੁੱਸਾ ਹੈਗਾ?
ਉਹਨੂੰ ਸੱਦਣਾ ਤਾਂ ਸੀਗਾ ਜਦੋਂ ਆਇਆ ਸੀਗਾ।
ਮੈਨੂੰ ਹੁਣ ਤੂੰ ਕੀ ਪਤਾ, ਮੈਨੂੰ ਮੌਕਾ ਹੀ ਨਹੀਂ ਮਿਲਿਆ, ਐਨੇ ਉਹ ਵਗ ਗਿਆ, ਮੈਨੂੰ ਮੌਕਾ ਹੀ ਨਹੀਂ ਮਿਲਿਆ। ਮੈਂ ਪਾਣੀ ਲਿਆਉਣੀ, ਕੋਈ ਨਹੀਂ ਗਰਮ, ਆਪਾਂ ਕਾਹਦੇ ਪਿੱਛੇ ਲੜਾਈ ਪਾਈ ਆਪਦੇ ਘਰੇ? ਜਿਵੇਂ ਤੁਸੀਂ ਆਖੋਗੇ ਮੈਂ ਤਾਂ ਉਵੇਂ ਕਰ ਦੂੰਗੀ।
ਪਾਣੀ ਲਿਆਉਂਦੀ
ਮੈਂ ਪਾਣੀ ਲਿਆਉਣੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ। ਹਾਂਜੀ, ਹੁਣ ਵਾਰੀ ਹੈਗੀ ਆ ਕਮੈਂਟਾਂ ਦੀ।
ਹਰਬੰਸ ਕੌਰ ਨਿਊਜ਼ੀਲੈਂਡ ਤੋਂ। ਇਹ ਭੈਣ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਸਾਨੂੰ ਨਾ ਟਾਈਮ ਤੋਂ ਟਾਈਮ ਕੱਢ ਕੇ ਸਾਡੀਆਂ ਵੀਡੀਓ ਦੇਖਦੇ ਆ ਅਤੇ ਸੋਹਣੇ ਸੋਹਣੇ ਕਮੈਂਟ ਵੀ ਕਰਦੇ ਆ। ਮਨਜੀਤ ਕੌਰ ਨਵਾਂਸ਼ਹਿਰ, ਕਮਲੇਸ਼ ਕੁਮਾਰੀ, ਬਲਕਾਰ ਬਰਾੜ, ਮਨਜੀਤ ਕੌਰ ਗੜ੍ਹਸ਼ੰਕਰ ਤੋਂ, ਰਵਨੀਤ ਰਵੀ, ਜਸਵਿੰਦਰ ਕੌਰ, ਰਵੀ ਵਿਦੇਸਾ, ਜਸਵੰਤ ਸਿੰਘ ਔਲਖ ਹਰਦਾਸਪੁਰਾ, ਸੁਭਾਸ਼ ਕੁਮਾਰ, ਰੀਤ ਬੁੱਟਰ, ਅਮਨ ਕੌਰ, ਮਨਜੀਤ ਕੌਰ ਘਨੌਰੀ ਕਲਾਂ, ਕਿਰਨਜੋਤ ਅਕਾਲ ਖਾਲਸਾ, ਰੁਪਿੰਦਰ ਦੰਦੀਵਾਲ, ਸੁਖਵਿੰਦਰ ਸਿੰਘ ਖੋਸਾ, ਸੁਖਪਾਲ ਵਰਮਾ, ਗੁਰਪ੍ਰੀਤ ਥਿੰਦ, ਪ੍ਰੇਮਚੰਦ, ਪੱਪੂ ਡਰਾਈਵਰ, ਮਨਤਾਜ ਸਿੰਘ ਸਰਾਂ, ਕਮਲਜੀਤ ਨਵਾਂਸ਼ਹਿਰ, ਅਮਰੀਕ ਸਿੰਘ, ਤਰਨਪ੍ਰੀਤ ਕੌਰ, ਬੇਅੰਤ ਕਰਗਵਾਲ, ਸਵਰਨਜੀਤ ਕੌਰ ਬੀਰੋਕੇ, ਸੁਖਚੈਨ ਮਹਿਲਾ, ਕਮਲੇਸ਼ ਪਠੇਲਾ ਮੁਕਤਸਰ ਤੋਂ, ਸਿੱਧੂ ਫੈਮਿਲੀ, ਤਰਸੇਮ ਸਿੰਘ, ਤੇਜਵਿੰਦਰ ਕੌਰ ਸੋਢੀ, ਵੇਦ ਪ੍ਰਕਾਸ਼ ਖਾਖਰ, ਜੱਗਾ ਸਿੱਧੂ, Sidhu Maur ਤੇ Mr Mrs Sidhu. ਇਹਨਾਂ ਭੈਣ ਭਰਾਵਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਤੇ ਸਾਡੇ ਵੀਡੀਓ ਲਈ ਟਾਈਮ ਕੱਢਿਆ। ਇੱਦਾਂ ਹੀ ਸਾਡੀ ਵੀਡੀਓ ਨੂੰ ਸਪੋਰਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਅੱਗੇ ਤੋਂ ਅੱਗੇ। ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਜ਼ਰੂਰ ਦੱਸਿਆ ਕਰੋ। ਧੰਨਵਾਦ।